ਦੋਸਤੋ, ਮੈਂ ਨਾ ਇੱਕ ਖਬਰ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੇਕਰ ਇਸ ਤਰੀਕੇ ਦੇ ਨਾਲ ਮਿਸਾਲੀ ਸਜ਼ਾ ਦਿੱਤੀ ਜਾਵੇ ਬਲਾਤਕਾਰ ਦੇ ਦੋਸ਼ੀਆਂ ਨੂੰ ਜਾਂ ਇਹ ਤਰੀਕਾ ਵਰਤਿਆ ਜਾਵੇ ਨਾ, ਤਾਂ ਜਿਹੜੇ ਬਲਾਤਕਾਰ ਦੇ ਕੇਸ ਆ ਨਾ, ਇਹ ਬਿਲਕੁਲ ਹੀ ਆਉਣੇ ਬੰਦ ਹੋ ਜਾਣਗੇ। ਕਿਤੇ ਨਾ ਕਿਤੇ ਇਹਨਾਂ ਨੂੰ ਪੂਰਨ ਤੌਰ ਤੇ ਠੱਲ੍ਹ ਪੈ ਜਾਏਗੀ। ਚੀਨ ਦੀ ਰਾਜਧਾਨੀ ਜਿਹੜੀ ਬੀਜਿੰਗ ਸੀ, ਉੱਥੇ ਇੱਕ ਮੁਹੱਲੇ ਦੇ ਵਿੱਚ ਇੱਕ ਕੁੜੀ ਦੇ ਨਾਲ ਸਮੂਹਿਕ ਬਲਾਤਕਾਰ ਹੋ ਜਾਂਦਾ। ਉਸ ਮੁਹੱਲੇ ਦਾ ਜਿਹੜਾ ਚੇਅਰਮੈਨ ਸੀ, ਮੌਸੇ ਤੰਗ, ਇਦਾਂ ਦਾ ਕੁਝ ਨਾਮ ਸੀ ਉਹਦਾ, ਉਸ ਬੱਚੀ ਨੂੰ ਮਿਲਣ ਜਾਂਦਾ। ਜਦੋਂ ਦੇਖਦਾ ਤਾਂ ਉਸ ਬੱਚੀ ਦੀ ਹਾਲਤ ਬਹੁਤ ਖਰਾਬ ਸੀ। ਤਾਂ ਉਹਨੇ ਬੱਚੀ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਕਿਹਾ ਕਿ ਬੱਚੇ, ਜਦੋਂ ਤੇਰੇ ਨਾਲ ਇਹ ਦੁਸ਼ਕਰਮ ਹੋਇਆ, ਕੀ ਤੂੰ ਰੌਲਾ ਪਾਇਆ ਸੀ? ਤਾਂ ਉਸ ਬੱਚੀ ਕਹਿੰਦੀ ਕਿ ਹਾਂ, ਜਦੋਂ ਇਹ ਚੀਜ਼ਾਂ ਹੋਈਆਂ ਤਾਂ ਮੈਂ ਓਬਵੀਅਸ ਆ ਕਿ ਉਹ ਰੌਲਾ ਪਾਇਆ, ਮੈਂ ਆਪਣੇ ਬਚਾਅ ਦੇ ਲਈ ਬੋਲੀ। ਕਹਿੰਦੇ ਕਿ ਤੂੰ ਹੁਣ ਜਿਹੜਾ ਆ ਰੌਲਾ ਪਾ ਸਕਦੀ ਹੈ ਜਿੰਨਾ ਉੱਚੀ ਤੂੰ ਉਦੋਂ ਰੌਲਾ ਪਾਇਆ ਸੀ? ਤਾਂ ਕੁੜੀ ਨੇ ਕਿਹਾ ਕਿ ਹਾਂ, ਮੈਂ ਪਾ ਸਕਦੀ ਹਾਂ। ਤਾਂ ਉਹਨੇ ਉਸ ਮੁਹੱਲੇ ਦੇ ਅੱਧੇ ਮੀਲ ਦੇ ਦਾਇਰੇ ਦੇ ਵਿੱਚ ਜਿਹੜੀ ਸੀ ਨਾ, ਉਹ ਪੁਲਿਸ ਖੜ੍ਹੀ ਕਰ ਦਿੱਤੀ। ਉਸ ਕੁੜੀ ਨੂੰ ਕਿਹਾ ਕਿ ਬੱਚੇ, ਇੰਨੀ ਹੀ ਉੱਚੀ ਆਵਾਜ਼ ਦੇ ਵਿੱਚ ਤੂੰ ਚੀਕ ਮਾਰੀ ਜਿੰਨੀ ਉੱਚੀ ਤੂੰ ਉਸ ਵੇਲੇ ਚੀਕਾਂ ਮਾਰੀਆਂ ਜਦੋਂ ਤੇਰੇ ਨਾਲ ਇਹ ਹਾਦਸਾ ਹੋਇਆ ਸੀ। ਤਾਂ ਜਦੋਂ ਕੁੜੀ ਓਨੀ ਹੀ ਜ਼ੋਰ ਦੀ ਚਿੱਲਾਈ ਤੇ ਜਿਸ ਪੁਲਿਸ ਵਾਲਿਆਂ ਤੱਕ ਉਹ ਆਵਾਜ਼ ਪਹੁੰਚੀ, ਉਸ ਤੋਂ ਅੱਗੇ ਉਸ ਘੇਰੇ ਦੇ ਵਿੱਚ ਆਉਂਦੇ ਜਿੰਨੇ ਵੀ ਮਰਦ ਸੀ ਨਾ, ਸਾਰਿਆਂ ਨੂੰ ਇਕੱਠੇ ਕਰਕੇ ਮੌਸੇ ਤੰਗ ਨੇ ਕਿਹਾ ਕਿ ਇਹਨਾਂ ਨੂੰ ਲੈ ਕੇ ਆਓ। ਉਹ ਸਾਰੇ ਮਰਦ ਇਕੱਠੇ ਕਰਕੇ ਸਾਹਮਣੇ ਲੈ ਆਂਦੇ। ਤਾਂ ਉਹਨੇ ਕਿਹਾ ਕਿ ਤੁਹਾਡੇ ਕੋਲ ਸਿਰਫ ਅੱਧਾ ਘੰਟਾ ਆ, ਤੁਸੀਂ ਮੈਨੂੰ ਦੱਸ ਦਿਓ ਕਿ ਇਸ ਬੱਚੀ ਦੇ ਨਾਲ ਦੁਸ਼ਕਰਮ ਕਿਹਨੇ ਕਿਹਨੇ ਕੀਤਾ, ਨਹੀਂ ਤਾਂ ਕਹਿੰਦੇ ਅੱਧੇ ਘੰਟੇ ਬਾਅਦ ਮੈਂ ਤੁਹਾਨੂੰ ਸਾਰਿਆਂ ਨੂੰ ਗੋਲੀਆਂ ਮਾਰ ਦੇਣੀਆਂ। ਪੁਲਿਸ ਵਾਲਿਆਂ ਨੂੰ ਕਹਿ ਤਾ ਕਿ ਇਹਨਾਂ ਤੋਂ ਪੁੱਛ ਪੜਤਾਲ ਕਰ ਲਓ, ਅੱਧੇ ਘੰਟੇ ਬਾਅਦ ਇਹਨਾਂ ਨੂੰ ਗੋਲੀਆਂ ਮਾਰ ਦਿਓ ਜੇਕਰ ਨਹੀਂ ਦੱਸਦੇ। ਹੁਣ ਮਨਾਂ ਦੇ ਵਿੱਚ ਇੰਨਾ ਡਰ ਪੈ ਗਿਆ ਸੀ ਕਿ ਜੇ ਅਸੀਂ ਨਾ ਦੱਸਿਆ ਕਿ ਭਾਈ ਕਿਹਨੇ ਕੀਤਾ, ਜਾਂ ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੂੰ ਇਹ ਸੀ ਕਿ ਭਾਈ ਜੇ ਦੜ ਵੱਟੀ ਰੱਖੀ ਤਾਂ ਅਸੀਂ ਵੀ ਮਾਰੇ ਜਾਵਾਂਗੇ। ਉਹਨਾਂ ਨੇ ਉਹ ਜਿਹੜੇ ਦੋਸ਼ੀ ਸੀ ਨਾ, ਉਹ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਫੜ ਲਏ ਔਰ ਉਹਨਾਂ ਦੋਸ਼ੀਆਂ ਨੂੰ ਸਾਰਿਆਂ ਲੋਕਾਂ ਸਾਹਮਣੇ ਕਹਿੰਦੇ ਆ ਕਿ ਚੌਂਕ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ ਗਈਆਂ। ਇਹ ਸਾਰੀ ਕਾਰਵਾਈ ਜਿਹੜੀ ਸੀ ਨਾ, 3 ਘੰਟਿਆਂ ਦੇ ਵਿੱਚ ਵਿੱਚ ਹੋ ਗਈ। ਦੋਸ਼ੀ ਵੀ ਫੜੇ ਗਏ, ਉਹਨਾਂ ਨੂੰ ਮੌਤ ਦੀ ਸਜ਼ਾ ਵੀ ਦੇ ਦਿੱਤੀ। ਬਣਦੀ ਵੀ ਆ, ਇਸ ਤੋਂ ਥੱਲੇ ਸਜ਼ਾ ਹੀ ਕੋਈ ਨਹੀਂ। ਸਾਨੂੰ ਕਿਹਨੇ ਹੱਕ ਦਿੱਤਾ ਕਿ ਅਸੀਂ ਔਰਤ ਦੀ ਇੱਜ਼ਤ ਨੂੰ ਹੱਥ ਪਾ ਲਈਏ? ਸਜ਼ਾ ਇਹੋ ਹੀ ਬਣਦੀ ਆ। ਕਹਿੰਦੇ ਆ ਕਿ ਪੰਜ ਦਹਾਕੇ ਉਸ ਸ਼ਹਿਰ ਦੇ ਵਿੱਚ ਕਿਸੇ ਵੀ ਔਰਤ ਦੇ ਨਾਲ ਬਲਾਤਕਾਰ ਦੀ ਕੋਈ ਘਟਨਾ ਸਾਹਮਣੇ ਨਹੀਂ ਆਈ। ਫਰਕ ਆ ਨਾ ਭਾਈ, ਉੱਥੇ ਮੌਕੇ ਤੇ ਨਿਪਟਾਰਾ ਹੋ ਗਿਆ, ਇੱਥੇ ਸਾਨੂੰ ਸਜ਼ਾ ਦਿਵਾਉਣ ਦੇ ਲਈ ਕੈਂਡਲ ਮਾਰਚ ਕੱਢਣੇ ਪੈਂਦੇ ਆ, ਫਿਰ ਉਹਦੇ ਉੱਤੇ ਸਿਆਸਤ ਹੁੰਦੀ ਆ, ਫਿਰ 10 ਦਿਨਾਂ ਬਾਅਦ ਅਸੀਂ ਸਾਰੇ ਉਸ ਧੀ ਧਿਆਣੀ ਨੂੰ ਜਿਹਦੇ ਨਾਲ ਦੁਸ਼ਕਰਮ ਹੋਇਆ ਹੁੰਦਾ, ਅਸੀਂ ਸਾਰੇ ਭੁੱਲ ਜਾਂਦੇ ਆ। ਸਰਕਾਰਾਂ ਆਪਣੇ ਉੱਲੂ ਸਿੱਧੇ ਕਰ ਲੈਂਦੀਆਂ ਸਿਆਸਤ ਕਰਕੇ। ਕੈਂਡਲ ਮਾਰਚ ਉਹੀ ਰਹਿੰਦਾ, ਪਰ ਹਰ ਘੜੀ ਹਰ ਦਿਨ, ਹਰ ਹਫ਼ਤੇ, ਹਰ ਮਹੀਨੇ, ਹਰ ਸਾਲ ਜਿਹੜੀ ਪੀੜਤ ਔਰਤ ਆ, ਪੀੜਤ ਬੱਚੀ ਆ, ਉਹ ਬਦਲ ਜਾਂਦੀ ਆ। ਕੈਂਡਲ ਮਾਰਚ ਸੇਮ ਰਹਿੰਦਾ ਔਰ ਕਈਆਂ ਦੇ ਹਿੱਸਿਆਂ ਦੇ ਵਿੱਚ ਕੈਂਡਲ ਮਾਰਚ ਵੀ ਨਸੀਬ ਨਹੀਂ ਹੁੰਦਾ। ਇਨਸਾਫ ਅਸੀਂ ਕਿੱਥੋਂ ਭਾਲਦੇ ਹਾਂ? ਤਰਾਸਦੀ ਸਾਡੇ ਮੁਲਕ ਦੀ ਭਾਈ ਇਹ ਆ ਕਿ ਅਸੀਂ ਪਹਿਲਾਂ ਉਹੀ ਬਲਾਤਕਾਰੀ ਲੀਡਰਾਂ ਨੂੰ ਵੋਟਾਂ ਪਾ ਕੇ, ਜਿਤਾ ਕੇ ਸੰਸਦ ਦੇ ਵਿੱਚ ਭੇਜਦੇ ਹਾਂ, ਫਿਰ ਉਹਨਾਂ ਨੂੰ ਹੀ ਦਰਖਾਸਤਾਂ ਪਾ ਪਾ ਕੇ ਸਜ਼ਾ ਕਰਵਾਉਣ ਦੀ ਮੰਗ ਕਰਦੇ ਹਾਂ। ਸਾਡਾ ਮੁਲਕ ਜਿਹੜਾ ਆ ਨਾ, ਉਹ ਧਾਰਮਿਕ ਹੋਣਾ ਕੋਈ ਪ੍ਰਾਪਤੀ ਨਹੀਂ, ਪ੍ਰਾਪਤੀ ਉਹ ਆ ਜਿਸ ਦਿਨ ਅਸੀਂ ਇਹ ਸਮਝਣ ਲੱਗ ਪਏ ਕਿ ਭਾਈ ਸਾਡਾ ਧਰਮ ਸਾਨੂੰ ਕਹਿੰਦਾ ਕੀ ਹੈ। ਜੇਕਰ ਅਸੀਂ ਸਿਆਸਤਦਾਨਾਂ ਦੇ ਉੱਤੇ ਇਹ ਛੱਡ ਦਈਏ ਨਿਆਂ ਦੇਣਾ, ਤਾਂ ਸ਼ਾਇਦ ਇਹ ਦੁਸ਼ਕਰਮ ਕਦੇ ਵੀ ਖਤਮ ਨਾ ਹੋਣਗੇ। ਇਹਦਾ ਇੱਕੋ ਹੀ ਹੱਲ ਆ ਭਾਈ, ਜਿੱਦਣ ਸਾਨੂੰ ਬੇਗਾਨਿਆਂ ਦੀਆਂ ਧੀਆਂ ਭੈਣਾਂ ਮਾਵਾਂ ਆਪਣੀਆਂ ਧੀਆਂ ਭੈਣਾਂ ਮਾਵਾਂ ਲੱਗਣ ਲੱਗ ਪਈਆਂ ਨਾ, ਉਸ ਦਿਨ ਇਹ ਸਾਰਾ ਕੁਝ ਜਿਹੜਾ ਆ ਖਤਮ ਹੋ ਜਾਊਗਾ।